ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ Real Punjab News ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ, ਹੁਣੇ ਹੁਣੇ ਇੱਥੇ ਵਾਪਰ ਗਈ ਲੁੱਟ ਦੀ ਵੱਡੀ ਵਾਰਦਾਤ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਕਪੂਰਥਲਾ ਦੇ ਵਿੱਚ ਇੱਕ ਪ੍ਰਾਈਵੇਟ ਬੈਂਕ ਦੇ ਰਿਕਵਰੀ ਅਫਸਰ ਨੂੰ ਬੰਧਕ ਬਣਾਉਣ ਵਾਲੇ ਹਜ਼ਾਰਾਂ ਰੁਪਏ ਦੀ ਲੁੱਟ ਦਾ ਮਾਮਲਾ ਸਾਹਮਣੇ ਆਇਆ। ਬਾਅਦ 'ਚ ਸੀ ਆਈ ਏ ਨੇ ਕਾਰਵਾਈ ਕੀਤੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਹਰਿਆਣਾ ਦੇ ਯਮੁਨਾ ਨਗਰ ਨਿਵਾਸੀ ਪੀੜਤ ਬੈਂਕ ਕਰਮਚਾਰੀ ਮਨਜਿੰਦਰ ਸਿੰਘ ਨੇ ਪੁਲਿਸ ਨੂੰ ਸ਼ਿਕਾਇਤ 'ਚ ਦੱਸਿਆ ਕਿ ਉਹ ਭਾਰਤ ਫਾਈਨੈਂਸ ਇੰਡੋਸਇੰਡ ਬੈਂਕ 'ਚ ਬਤੌਰ ਰਿਕਵਰੀ ਅਧਿਕਾਰੀ ਦੇ ਰੂਪ 'ਚ ਕੰਮ ਕਰਦਾ ਹੈ ਤੇ ਉਹ ਜਲੰਧਰ, ਕਪੂਰਥਲਾ ਤੇ ਆਲੇ ਦੁਆਲੇ ਦੇ ਲੋਕਾਂ ਦੇ ਵਿੱਚ ਫਾਈਨੈਂਸ ਦੇ ਪੈਸੇ ਲੈਣ ਜਾਂਦਾ ਹੈ ਤੇ ਅੱਜ ਜਦੋਂ ਉਹ ਵੀਹ ਜੂਨ ਦੀ ਦੁਪਹਿਰ ਲਗਭਗ ਇੱਕ ਵਜੇ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਕਪੂਰਥਲਾ ਏਰੀਏ 'ਚ ਬੈਂਕ ਵੱਲੋਂ ਦਿੱਤਾ ਰਿਹਾ ਜਾ ਰਿਹਾ ਫਾਈਨੈਂਸ ਦੇ ਪੈਸਿਆਂ ਦਾ ਰਿਕਵਰੀ ਕਰ ਰਿਹਾ ਸੀ ਤਾਂ ਉਸ ਨੂੰ ਰਸਤੇ 'ਚ ਲੁੱਟ ਲਿਆ ਗਿਆ। ਜੀ ਹਾਂ, ਉਸ ਦੇ ਨਾਲ ਇਹ ਲੁੱਟ ਦੀ ਵੱਡੀ ਵਾਰਦਾਤ ਵਾਪਰ ਗਈ। ਪੁਸ਼ਟੀ ਜਾਂਚ ਅਧਿਕਾਰੀ ਸਬ ਇੰਸਪੈਕਟਰ ਲਾਭ ਸਿੰਘ ਨੇ ਕਿਹਾ ਹੈ ਕਿ ਫੜੇ ਗਏ ਆਰੋਪੀ ਨੂੰ ਅੱਜ ਅਦਾਲਤ 'ਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਸ ਦੇ ਬਾਅਦ ਪੁੱਛਗਿੱਛ 'ਚ ਕਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਮਨਜਿੰਦਰ ਸਿੰਘ ਨੇ ਦੱਸਿਆ ਕਿ ਦੋਵੇਂ ਮੁਲਜ਼ਮਾਂ ਨੇ ਉਸ ਨੂੰ ਬੰਧਕ ਬਣਾ ਲਿਆ ਤੇ ਫਿਰ ਉਸ ਦਾ ਪਰਸ ਅਤੇ ਕਿੱਟ ਵਾਲਾ ਬੈਗ ਵੀ ਖੋਹ ਲਿਆ, ਜਿਸ 'ਚ ਹਜ਼ਾਰਾਂ ਰੁਪਏ ਦੀ ਕਲੈਕਸ਼ਨ ਸੀ। ਇਸ ਤੋਂ ਬਾਅਦ ਦੋਵਾਂ ਮੋਟਰਸਾਈਕਲ ਸਮੇਤ ਥਾਣੇ ਲਿਜਾਣ ਲਈ ਕਹਿ ਕੇ ਮੁਹੱਲਾ ਮਹਿਤਾਬਗੜ੍ਹ ਲੈ ਗਏ ਅਤੇ ਜਿੱਥੇ ਪਹਿਲਾਂ ਹੀ ਛੇ ਸੱਤ ਨੌਜਵਾਨ ਮੌਜੂਦ ਸਨ, ਉੱਥੇ ਪਹੁੰਚ ਕੇ ਆਰੋਪੀਆਂ ਨੇ ਉਸ ਦੇ ਮੋਬਾਈਲ ਤੋਂ ਸਤਾਈ ਸੌ ਪੰਜਾਹ ਰੁਪਏ ਗੂਗਲ ਪੇ ਤੇ ਟ੍ਰਾਂਸਫਰ ਕਰ ਲਏ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।